ਬੀਬਾ ਜੀ ਕਹਿੰਦੇ ਤੁਸੀਂ ਹਰੀਆਂ ਪੱਗਾਂ ਬੰਨ੍ਹ ਕੇ ਆ ਜਾਂਦੇ ਹੋ, ਕੰਮ ਨਹੀਂ ਕਾਰ ਨਹੀਂ, ਹਰੇਕ ਕੰਮ ਦੇ ਵਿੱਚ ਆਪਣੀ ਲੱਤ ਅੜਾਉਂਦੇ ਹੋ।
ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
ਮੇਰੇ ਖਿਆਲ 'ਚ ਸੁਖਮਨ ਬੀਬਾ ਜੀ ਨੂੰ ਗੁੱਸਾ ਇਸ ਗੱਲ ਦਾ ਵੀ ਸੀ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਇਹਨਾਂ ਹਰੀਆਂ ਪੱਗਾਂ ਵਾਲਿਆਂ ਨੇ ਰੱਦ ਕਰਵਾ ਲਈ, ਕਿ ਭਾਈ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਹੋ ਸਕਦਾ ਕਿ ਬੀਬਾ ਜੀ ਦਾ ਵੀ ਕੁਝ ਖੇਤਰ ਆਉਂਦਾ ਹੋਵੇ ਤੇ ਉਹਦੇ ਵਿੱਚ ਸ਼ਾਇਦ ਉਹਨਾਂ ਦੇ ਕਿਸੇ ਨਜ਼ਦੀਕੀ ਜਾਂ ਕਿਸੇ ਹੋਰ ਦੋਸਤ ਮਿੱਤਰ ਰਿਸ਼ਤੇਦਾਰ ਦੀ ਜ਼ਮੀਨ ਵੀ ਆਉਣੀ ਹੋਵੇ ਤਾਂ ਉਹਦਾ ਫਾਇਦਾ ਲੈਣਾ ਹੋਵੇ, ਪਰ ਉਹ ਹਰੀਆਂ ਪੱਗਾਂ ਵਾਲਿਆਂ ਨੇ ਤਾਂ ਸਾਰਾ ਕੁਝ ਮਤਲਬ ਵਾਪਸ ਹੀ ਕਰਾਤਾ ਨਾ, ਧਰੇ ਧਰਾਏ ਤੇ ਪਾਣੀ ਉਹ ਫੇਰਤਾ ਨਾ।
ਹੂੰ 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 ਵਾਪਸ ਹੀ ਕਰਾਤਾ, ਹੂੰ ਪਾਸੇ ਤਾਂ ਲੋਕਾਂ ਨੂੰ ਜਿਹੜੇ ਇਹ ਪਈ ਹੋਈ ਆ ਕਿ ਇਸ ਦੇ ਵਿੱਚੋਂ ਬਚਿਆ ਕਿਵੇਂ ਜਾਵੇ, ਕਿ ਇਸ ਦੇ ਵਿੱਚ ਵਿਧਾਇਕਾ ਕਹਿੰਦੇ ਨੇ ਕਿ ਤੁਸੀਂ ਇੱਥੇ ਜਿਹੜਾ ਜੋ ਸਿਆਸਤ ਕਰਨ ਆ ਗਏ, ਇੱਥੋਂ ਚਲੇ ਜਾਓ, ਇਸ ਤਰੀਕੇ ਦੀ ਬਿਆਨਬਾਜ਼ੀ ਆ ਜਾਂਦੀ ਹੈ।
ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ।
ਸਵਾਲ ਬੜਾ ਵਾਜਿਬ ਸੀ ਸੁਖਮਨ ਕਿ ਭਾਈ ਜੇ ਤੁਸੀਂ ਛੇ ਮਹੀਨੇ ਚਾਰ ਮਹੀਨੇ ਪਹਿਲਾਂ ਇਹ ਵੇਖ ਲੈਂਦੇ, ਫਰਵਰੀ ਤੋਂ ਸ਼ੁਰੂ ਹੋ ਕੇ ਤੁਸੀਂ ਜੁਲਾਈ ਤੱਕ ਦਾ ਸਮਾਂ ਲੈ ਲੈਂਦੇ ਤੇ ਉਦੋਂ ਸਾਫ਼ ਸਫਾਈ ਆ ਸਾਰੇ ਪ੍ਰਬੰਧ ਕਰ ਲੈਂਦੇ।
ਹੂੰ ਬਿਲਕੁਲ।
ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਹੈ। ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਸਾਲ ਨਹੀਂ ਦੂਸਰੇ ਸਾਲ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰਦੇ?
ਸ਼ਾਇਦ ਉਹਨਾਂ ਨੂੰ ਗੁੱਸਾ ਤਾਂ ਕਿਸੇ ਹੋਰ ਗੱਲ ਦਾ ਸੀਗਾ, ਸ਼ਾਇਦ ਉਹਨਾਂ ਨੂੰ ਗੁੱਸਾ ਜਾਂ ਉਹਨਾਂ ਦੇ ਅੰਦਰ ਦਰਦ ਤਾਂ ਇਸ ਗੱਲ ਦਾ ਸੀਗਾ ਕਿ ਭਾਈ ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ ਨਾਲ ਨਾਲ ਹੋ ਰਿਹਾ ਉਹਦੇ ਨਾਲ ਪਾਰਟੀ ਦੀ ਬਦਨਾਮੀ ਹੋ ਰਹੀ ਹੈ,
ਹੂੰ
ਜਾਂ ਫਿਰ ਪੰਜਾਬ ਸਰਕਾਰ ਨੇ ਜਿਹੜੇ ਲੋੜੀਂਦੇ ਪ੍ਰਬੰਧ ਪਹਿਲਾਂ ਤੋਂ ਕਰਨੇ ਸੀਗੇ ਉਹ ਕੀਤੇ ਨਹੀਂ ਗਏ ਹੈਗੇ, ਇਸ ਕਰਕੇ ਹੜ੍ਹਾਂ ਦੀ ਮਾਰ ਜ਼ਿਆਦਾ ਹੋ ਗਈ। ਵਰਕਰ ਹੈ ਉਸ ਬੀਬੀ ਦੀ ਬਹੁਤ ਵਾਇਰਲ ਹੋ ਰਹੀ ਹੈ ਵੀਡੀਓ ਕਮ ਤਸਵੀਰ ਕਿ ਮੁੱਖ ਮੰਤਰੀ ਸਾਹਿਬ ਦੀਆਂ ਅੱਖਾਂ 'ਚ ਵੀ ਅੱਥਰੂ ਨੇ ਤੇ ਉਧਰ ਬੀਬਾ ਜੀ ਵੀ ਹੱਥ ਬੰਨੀ ਖੜੇ ਆ, ਉਹਨਾਂ ਦੀਆਂ ਅੱਖਾਂ 'ਚ ਵੀ ਅੱਥਰੂ ਨੇ।
ਹੂੰ
ਅਸਲ ਦੇ ਵਿੱਚ ਜਦੋਂ ਹੁਣ ਪਤਾ ਕੀਤਾ ਹੈ, ਉਹ ਬੀਬੀ ਰਾਜ ਸਿੱਖ ਬਰਾਦਰੀ ਦੀ ਆ, ਉਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਸਾਬਕਾ ਫੌਜੀ ਨੇ, ਉਹ ਦੋਵੇਂ ਮੀਆਂ ਬੀਵੀ ਆਮ ਆਦਮੀ ਪਾਰਟੀ ਦੇ ਵਰਕਰ ਨੇ।
ਹੂੰ ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਇਸ ਵਕਤ ਹੜ੍ਹ ਆਏ ਹੋਏ ਨੇ ਤੇ ਹੜ੍ਹਾਂ ਵਿਚਕਾਰ ਬਹੁਤ ਸਾਰੇ ਲੋਕ ਆਪ ਮੁਹਾਰੇ ਦਰਿਆਵਾਂ ਦੇ ਜਿਹੜੇ ਬੰਨ੍ਹ ਟੁੱਟਦੇ ਨੇ ਉਸ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਕਰਦੇ ਨੇ, ਪਰ ਇੱਕ ਮਾਮਲਾ ਅਜਿਹਾ ਵੀ ਸਾਹਮਣੇ ਆਉਂਦਾ ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਇੰਦਰਜੀਤ ਕੌਰ ਮਾਨ ਨੇ, ਜਿਹੜੇ ਨਕੋਦਰ ਤੋਂ ਵਿਧਾਇਕ ਨੇ, ਉਹਨਾਂ ਦਾ ਕਿਸਾਨ ਯੂਨੀਅਨ ਵਾਲਿਆਂ ਦੇ ਨਾਲ ਪੰਗਾ ਵੀ ਪੈ ਜਾਂਦਾ। ਤੇ ਜਿੱਥੇ ਤਾਂ ਇੱਕ ਪਾਸੇ ਕਿਹਾ ਜਾਂਦਾ ਕਿ ਭਾਵੇਂ ਸਾਡੀ ਹਰਿਆਣਾ ਮਦਦ ਕਰ ਦੇਵੇ, ਕੋਈ ਵੱਖਰਾ ਕੋਈ ਹੋਰ ਸੂਬਾ ਆ ਕੇ ਮਦਦ ਕਰ ਦੇਵੇ, ਕੇਂਦਰ ਆ ਕੇ ਮਦਦ ਕਰ ਦੇਵੇ, ਕਿ ਇਸ ਵਕਤ ਪੰਜਾਬ ਨੂੰ ਮਦਦ ਦੀ ਲੋੜ ਆ, ਤੇ ਫਿਰ ਆਪਸ ਦੇ ਵਿੱਚ ਖਿੱਚੋਤਾਣ ਕਿਉਂ ਪੈਦਾ ਹੋ ਰਹੀ ਹੈ? ਇਸ ਸਾਰੇ ਮਸਲੇ ਦੇ ਉੱਪਰ ਚਰਚਾ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਭਾਰਦਵਾਜ ਮੌਜੂਦ ਨੇ। ਤਾਂ ਪ੍ਰਿੰਸ ਜੀ, ਕਿਸ ਤਰੀਕੇ ਦੇਖਦੇ ਹੋ ਕਿ ਇੱਕ ਪਾਸੇ ਤਾਂ ਲੋਕਾਂ ਨੂੰ ਜਿਹੜੇ ਇਹ ਪਈ ਹੋਈ ਆ ਕਿ ਇਸ ਦੇ ਵਿੱਚੋਂ ਬਚਿਆ ਕਿਵੇਂ ਜਾਵੇ, ਕਿ ਇਸ ਦੇ ਵਿੱਚ ਵਿਧਾਇਕਾ ਕਹਿੰਦੇ ਨੇ ਕਿ ਤੁਸੀਂ ਇੱਥੇ ਜਿਹੜਾ ਜੋ ਸਿਆਸਤ ਕਰਨ ਆ ਗਏ, ਇੱਥੋਂ ਚਲੇ ਜਾਓ, ਇਸ ਤਰੀਕੇ ਦੀ ਬਿਆਨਬਾਜ਼ੀ ਆ ਜਾਂਦੀ ਹੈ?
ਹਾਂ ਸੁਖਮਨ ਜੀ, ਮੈਨੂੰ ਲੱਗਦਾ ਕਿ ਪੰਜਾਬੀ ਦੀ ਇੱਕ ਅਖਾਣ ਹੈ ਨਾ ਕਿ ਡਿੱਗੀ ਖੋਤੇ ਤੋਂ ਤੇ ਗੁੱਸਾ ਘੁਮਿਆਰ ਤੇ, ਹਨਾ? ਇਹ ਉਹੀ ਲੱਗ ਰਿਹਾ ਮੇਰੇ ਖਿਆਲ 'ਚ। ਬੀਬਾ ਇੰਦਰਜੀਤ ਕੌਰ ਜਿਹੜੇ ਵਿਧਾਇਕਾ ਨੇ ਨਕੋਦਰ ਤੋਂ ਆਮ ਆਦਮੀ ਪਾਰਟੀ ਦੇ, ਸ਼ਾਇਦ ਉਹਨਾਂ ਨੂੰ ਗੁੱਸਾ ਤਾਂ ਕਿਸੇ ਹੋਰ ਗੱਲ ਦਾ ਸੀਗਾ। ਸ਼ਾਇਦ ਉਹਨਾਂ ਨੂੰ ਗੁੱਸਾ ਜਾਂ ਉਹਨਾਂ ਦੇ ਅੰਦਰ ਦਰਦ ਤਾਂ ਇਸ ਗੱਲ ਦਾ ਸੀਗਾ ਕਿ ਭਾਈ ਜਿਹੜਾ ਹਰਮੀਤ ਸਿੰਘ ਪਠਾਨ ਮਾਜਰਾ ਨਾਲ ਨਾਲ ਹੋ ਰਿਹਾ ਉਹਦੇ ਨਾਲ ਪਾਰਟੀ ਦੀ ਬਦਨਾਮੀ ਹੋ ਰਹੀ ਹੈ, ਉਹਦੇ ਨਾਲ ਪੰਜਾਬ ਦੇ ਵਿੱਚ ਚੁੰਝ ਚਰਚਾ ਤੇ ਖੁੰਡ ਚਰਚਾ ਤੇਜ਼ ਹੋ ਗਈ, ਜਾਂ ਫਿਰ ਪੰਜਾਬ ਸਰਕਾਰ ਨੇ ਜਿਹੜੇ ਲੋੜੀਂਦੇ ਪ੍ਰਬੰਧ ਪਹਿਲਾਂ ਤੋਂ ਕਰਨੇ ਸੀਗੇ ਉਹ ਕੀਤੇ ਨਹੀਂ ਗਏ ਹੈਗੇ, ਇਸ ਕਰਕੇ ਹੜ੍ਹਾਂ ਦੀ ਮਾਰ ਜ਼ਿਆਦਾ ਹੋ ਗਈ। ਮਤਲਬ ਗੁੱਸਾ ਤਾਂ ਉਹਨਾਂ ਨੂੰ ਇਸ ਗੱਲ ਦਾ ਸੀ ਕਿ ਲੋਕ ਉਹਨਾਂ ਦੇ ਉੱਤੇ ਇਤਰਾਜ਼ ਕਰਦੇ ਆ, ਤੇ ਲੋਕ ਜਦੋਂ ਸੱਚਮੁੱਚ ਬੀਬਾ ਜੀ ਜਦੋਂ ਹਲਕੇ ਦੇ ਵਿੱਚ ਪਹੁੰਚਦੇ ਆ, ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਪਹੁੰਚਦੇ ਆ, ਉੱਥੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਜਾਂ ਜਿਹੜੇ ਉਹਨਾਂ ਦੇ ਵਰਕਰ ਨੇ, ਜਦੋਂ ਉਹ ਸਵਾਲ ਕਰਦੇ ਆ ਵੀ ਭਾਈ ਤੁਸੀਂ ਮੌਕੇ ਸਿਰ ਕਿਉਂ ਨਹੀਂ ਆਏ, ਤੁਸੀਂ ਅਗਾਊਂ ਪ੍ਰਬੰਧ ਕਿਉਂ ਨਹੀਂ ਕੀਤੇ, ਸਵਾਲ ਬੜਾ ਵਾਜਿਬ ਸੀ ਸੁਖਮਨ ਕਿ ਭਾਈ ਜੇ ਤੁਸੀਂ ਛੇ ਮਹੀਨੇ ਚਾਰ ਮਹੀਨੇ ਪਹਿਲਾਂ ਇਹ ਵੇਖ ਲੈਂਦੇ, ਫਰਵਰੀ ਤੋਂ ਸ਼ੁਰੂ ਹੋ ਕੇ ਤੁਸੀਂ ਜੁਲਾਈ ਤੱਕ ਦਾ ਸਮਾਂ ਲੈ ਲੈਂਦੇ ਤੇ ਉਦੋਂ ਸਾਫ਼ ਸਫਾਈ ਆ ਸਾਰੇ ਪ੍ਰਬੰਧ ਕਰ ਲੈਂਦੇ, ਤਾਂ ਇਹ ਸਥਿਤੀ ਸ਼ਾਇਦ ਨਾ ਆਉਂਦੀ ਜਾਂ ਐਡੇ ਹਾਲਾਤ ਬੁਰੇ ਨਾ ਹੁੰਦੇ। ਇਹੋ ਸਵਾਲ ਕੀਤਾ ਸੀ ਤੇ ਬੀਬਾ ਜੀ ਕਹਿੰਦੇ ਤੁਸੀਂ ਹਰੀਆਂ ਪੱਗਾਂ ਬੰਨ੍ਹ ਕੇ ਆ ਜਾਂਦੇ ਹੋ, ਕੰਮ ਨਹੀਂ ਕਾਰ ਨਹੀਂ, ਹਰੇਕ ਕੰਮ ਦੇ ਵਿੱਚ ਆਪਣੀ ਲੱਤ ਅੜਾਉਂਦੇ ਹੋ। ਮੇਰੇ ਖਿਆਲ 'ਚ ਸੁਖਮਨ ਬੀਬਾ ਜੀ ਨੂੰ ਗੁੱਸਾ ਇਸ ਗੱਲ ਦਾ ਵੀ ਸੀ ਵੀ ਭਾਈ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਇਹਨਾਂ ਹਰੀਆਂ ਪੱਗਾਂ ਵਾਲਿਆਂ ਨੇ ਰੱਦ ਕਰਵਾ ਲਈ। ਅਸਲ ਗੁੱਸਾ ਉਹ ਵੀ ਸੀਗਾ ਕਿ ਭਾਈ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਹੋ ਸਕਦਾ ਕਿ ਬੀਬਾ ਜੀ ਦਾ ਵੀ ਕੁਝ ਖੇਤਰ ਆਉਂਦਾ ਹੋਵੇ ਤੇ ਉਹਦੇ ਵਿੱਚ ਸ਼ਾਇਦ ਉਹਨਾਂ ਦੇ ਕਿਸੇ ਨਜ਼ਦੀਕੀ ਜਾਂ ਕਿਸੇ ਹੋਰ ਦੋਸਤ ਮਿੱਤਰ ਰਿਸ਼ਤੇਦਾਰ ਦੀ ਜ਼ਮੀਨ ਵੀ ਆਉਣੀ ਹੋਵੇ ਤਾਂ ਉਹਦਾ ਫਾਇਦਾ ਲੈਣਾ ਹੋਵੇ, ਪਰ ਉਹ ਹਰੀਆਂ ਪੱਗਾਂ ਵਾਲਿਆਂ ਨੇ ਤਾਂ ਸਾਰਾ ਕੁਝ ਮਤਲਬ ਵਾਪਸ ਹੀ ਕਰਾਤਾ ਨਾ, ਧਰੇ ਧਰਾਏ ਤੇ ਪਾਣੀ ਉਹ ਫੇਰਤਾ ਨਾ।
ਵਾਪਸ ਹੀ ਕਰਾਤਾ,
ਜਿਵੇਂ ਪਾਣੀ ਹੁਣ ਪੰਜਾਬ ਦੇ ਵਿੱਚ ਫਿਰਿਆ ਹੋਇਆ ਹੈ, ਉਵੇਂ ਸਰਕਾਰ ਦੀਆਂ ਲੈਂਡ ਪੂਲਿੰਗ ਵਾਲੀਆਂ ਆਸਾਂ ਤੇ ਜਿਹੜਾ ਪਾਣੀ ਹਰੀਆਂ ਪੱਗਾਂ ਵਾਲਿਆਂ ਨੇ ਫਿਰਾਇਆ ਜਾਂ ਹਰੀਆਂ ਹਰੇ ਝੰਡੇ ਵਾਲਿਆਂ ਨੇ, ਪੀਲੇ ਝੰਡੇ ਵਾਲਿਆਂ ਨੇ, ਲਾਲ ਝੰਡੇ ਵਾਲਿਆਂ ਨੇ ਫਿਰਾਇਆ, ਜਿਨ੍ਹਾਂ ਨੂੰ ਆਪਾਂ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਆਗੂ ਕਹਿੰਦੇ ਆ, ਗੁੱਸਾ ਤਾਂ ਮੈਡਮ ਨੂੰ ਸ਼ਾਇਦ ਉਹ ਸੀ। ਅਸਲ ਸਵਾਲ ਲੋਕਾਂ ਦੇ ਜਾਇਜ਼ ਸੀ, ਜਿਹੜੇ ਸਵਾਲ ਉਹਨਾਂ ਨੇ ਕੀਤੇ ਸੀ ਵੀ ਭਾਈ ਪਹਿਲਾਂ ਪ੍ਰਬੰਧ ਕਰ ਲੈਂਦੇ ਤਾਂ ਸ਼ਾਇਦ ਬੀਬਾ ਜੀ ਅਸੀਂ ਤੁਹਾਨੂੰ ਸਵਾਲ ਨਾ ਕਰਦੇ।
ਪਰ ਇਹ ਇਹ ਇੱਥੋਂ ਪਤਾ ਲੱਗਦਾ ਕਿ ਅਸੀਂ ਕਿੰਨੇ ਕੁ ਸੂਖਮ ਹੈ।
ਹੂੰ
ਅਸਲ ਦੇ ਵਿੱਚ ਇਹੋ ਜਿਹੇ ਮੌਕੇ ਦੇ ਉੱਤੇ ਸੁਖਮਨ ਸੂਖਮਤਾ ਹੋਣੀ ਬਹੁਤ ਜ਼ਰੂਰੀ ਹੈ।
ਬਿਲਕੁਲ।
ਇੱਥੇ ਮੈਂ ਨਾਲ ਦੀ ਨਾਲ ਨਾ ਇੱਕ ਗੱਲ, ਇੱਕ ਮਸਲਾ ਹੋਰ ਜੋੜ ਕੇ ਚੱਲਦੇ ਹਾਂ ਆਪਾਂ ਇਸ ਮੁੱਦੇ ਦੇ ਵਿੱਚ, ਜਿਹੜੇ ਮੁੱਦੇ ਫਰਕ ਪਾਉਂਦੇ ਆ।
ਹੂੰ
ਸੋਸ਼ਲ ਮੀਡੀਆ ਤੇ ਨਾ ਕੱਲ ਦੀ ਇੱਕ ਤਸਵੀਰ ਮੁੱਖ ਮੰਤਰੀ ਸਾਹਿਬ ਤੇ ਇੱਕ ਉਹਨਾਂ ਦੀ ਪਾਰਟੀ ਦੀ ਜਿਹੜੀ ਵਰਕਰ ਹੈ ਉਸ ਬੀਬੀ ਦੀ ਬਹੁਤ ਵਾਇਰਲ ਹੋ ਰਹੀ ਹੈ ਵੀਡੀਓ ਕਮ ਤਸਵੀਰ, ਕਿ ਮੁੱਖ ਮੰਤਰੀ ਸਾਹਿਬ ਦੀਆਂ ਅੱਖਾਂ 'ਚ ਵੀ ਅੱਥਰੂ ਨੇ ਤੇ ਉਧਰ ਬੀਬਾ ਜੀ ਵੀ ਹੱਥ ਬੰਨੀ ਖੜੇ ਆ, ਉਹਨਾਂ ਦੀਆਂ ਅੱਖਾਂ 'ਚ ਵੀ ਅੱਥਰੂ ਨੇ।
ਹੂੰ ਹੂੰ
ਹੁਣ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ, ਕਹਿੰਦੇ ਕਿ ਆ ਬੀਬਾ ਦੇ ਤਾਂ ਵਾਲਾਂ ਤੇ ਕਲਿੱਪ ਲੱਗਿਆ ਹੋਇਆ, ਕੰਨਾਂ ਦੇ ਵਿੱਚ ਉਹਨਾਂ ਨੇ ਕਾਂਟੇ ਪਾਏ ਹੋਏ ਆ, ਜਾਂ ਮਤਲਬ ਸੱਜ ਧੱਜ ਕੇ ਆਏ ਹੋਏ ਨੇ।
ਹੂੰ
ਅਸਲ ਦੇ ਵਿੱਚ ਜਦੋਂ ਹੁਣ ਪਤਾ ਕੀਤਾ ਹੈ, ਉਹ ਬੀਬੀ ਰਾਜ ਸਿੱਖ ਬਰਾਦਰੀ ਦੀ ਆ, ਉਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਸਾਬਕਾ ਫੌਜੀ ਨੇ, ਉਹ ਦੋਵੇਂ ਮੀਆਂ ਬੀਵੀ ਆਮ ਆਦਮੀ ਪਾਰਟੀ ਦੇ ਵਰਕਰ ਨੇ।
ਹੂੰ
ਉਹਦੇ ਗਲ ਦੇ ਵਿੱਚ ਵੀ ਉਹ ਟੈਗ ਪਾਇਆ ਹੋਇਆ ਆਮ ਆਦਮੀ ਪਾਰਟੀ ਦਾ।
ਹੂੰ ਜਾਣੀ ਕਿ ਇੰਜ ਲੱਗ ਰਿਹਾ ਕਿ ਪ੍ਰੀ ਪਲਾਨ ਸੀ ਸਾਰਾ ਕੁਝ।
ਨਹੀਂ, ਇਹਦੇ ਵਿੱਚ ਦੋ ਗੱਲਾਂ ਨੇ।
ਹੂੰ
ਜੇ ਮੰਨ ਲਓ ਕਿ ਪ੍ਰੀ ਪਲੈਨਡ ਵੀ ਸੀਗਾ, ਪਰ ਉਸ ਹਲਕੇ ਦੇ ਜਿਹੜੇ ਲੋਕ ਨੇ, ਇੱਕ ਪੋਸਟ ਦੁਆਰਾ ਮੈਨੂੰ ਪਤਾ ਸੂਚਨਾ ਮਿਲੀ ਹੈ ਕਿ ਉਸ ਹਲਕੇ ਦੇ ਲੋਕਾਂ ਨੂੰ ਪਤਾ ਹੈ ਕਿ ਉਹ ਦੋਨੇ ਮੀਆਂ ਬੀਵੀ ਅਤੇ ਉਹਨਾਂ ਦੇ ਨਾਲ ਦੇ ਸੰਗੀ ਸਾਥੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਰਾਏ ਸਿੱਖ ਬਰਾਦਰੀ ਜਿਹੜੀ ਉਸ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਵਿਚਰਦੀ ਹੈ, ਫਿਰੋਜ਼ਪੁਰ ਫਾਜ਼ਿਲਕਾ ਵਾਲੇ ਇਲਾਕੇ ਦੇ ਵਿੱਚ, ਉਹਨਾਂ ਦੀ ਇਮਦਾਦ ਕਰ ਰਹੇ ਨੇ।
ਹੂੰ ਹੂੰ ਹੂੰ
ਫਿਰ ਕੀ ਹੋਇਆ ਜੇ ਬੀਬਾ ਨੇ ਜੇ ਸਿਰ ਦੇ ਉੱਤੇ ਯਾਰ ਆਪਣੇ ਹੁਣ ਵਾਲ ਖੋਲ ਕੇ ਥੋੜੋ ਫਿਰੂਗੀ ਉਹ।
ਹੂੰ
ਦੂਜੀ ਗੱਲ, ਆਪਣੀ ਬਰਾਦਰੀ ਦਾ ਦੁੱਖ ਵੇਖ ਕੇ ਜੇ ਉਹਦੇ ਹੱਥ ਬੰਨੇ ਹੋਏ ਦੇ ਅੱਖਾਂ ਦੇ ਵਿੱਚ ਅੱਥਰੂ ਆ ਵੀ ਗਏ ਬਤੌਰ ਆਮ ਆਦਮੀ ਪਾਰਟੀ ਦੀ ਵਰਕਰ ਹੁੰਦੀ ਹੋਈ, ਤਾਂ ਫਿਰ ਐਡਾ ਕੀ ਕਹਿਰ ਢਾਹ ਲਿਆ।
ਹੂੰ ਬਿਲਕੁਲ ਬਿਲਕੁਲ ਹੂੰ
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਉਹ ਪੰਜਾਬੀ ਦੀ ਇੱਕ ਹੋਰ ਕਹਾਵਤ ਚੇਤੇ ਆ ਗਈ ਕਿ ਆਰੀ ਦੇ ਇੱਕ ਪਾਸੇ ਤੇ ਦੁਨੀਆ ਦੇ ਦੋ ਪਾਸੇ ਦੰਦੇ
ਬਿਲਕੁਲ। ਉੱਥੇ ਤਾਂ ਮਾਹੌਲ ਇਸ ਤਰੀਕੇ ਦਾ ਬਣਿਆ ਕਿ ਕੋਈ ਵੀ ਜਾਂਦਾ, ਇੱਥੋਂ ਤੱਕ ਕਿ ਬਤੌਰ ਪੱਤਰਕਾਰ ਜਾ ਕੇ ਵੀ ਭਾਵੁਕ ਹੋ ਜਾਂਦੇ ਨੇ।
ਹੁੰਦੇ। ਆਪਾਂ ਹੁੰਦੇ ਆ ਭਾਵੁਕ, ਆਪਾਂ ਜਦੋਂ ਫੀਲਡ ਦੇ ਵਿੱਚ ਜਾਂਦੇ ਆ ਜਾਂ ਇੱਥੇ ਤਸਵੀਰਾਂ ਵੇਖਦੇ ਆ।
ਬਿਲਕੁਲ।
ਮੈਂ ਹੁਣ ਤੋਂ ਥੋੜੀ ਦੇਰ ਪਹਿਲਾਂ ਗੁਰਦੀਪ ਮਨਾਲੀਏ ਦੀ ਇੱਕ ਪੋਸਟ ਵੇਖ ਰਿਹਾ ਸੀ, ਉਹ ਵੇਖਦੇ ਵੇਖਦੇ ਸੁਣਦੇ ਸੁਣਦੇ ਮੇਰੀਆਂ ਅੱਖਾਂ 'ਚ ਵੀ ਅੱਥਰੂ ਆਏ।
ਹੂੰ
ਮਤਲਬ ਉਹ ਵੀ ਪੰਜਾਬ ਨੂੰ ਹੀ ਸੰਬੋਧਿਤ ਸੀ, ਪੰਜਾਬ ਦੇ ਹੜ੍ਹਾਂ ਨੂੰ ਹੀ ਸੰਬੋਧਿਤ ਸੀ, ਪੰਜਾਬ ਦੀ ਚੜ੍ਹਦੀ ਕਲਾ ਨੂੰ ਸੰਬੋਧਿਤ ਸੀ।
ਹੂੰ ਹੂੰ
ਪਰੰਤੂ ਮੇਰਾ ਮਾਮਲਾ ਇਹ ਹੈ ਕਿ ਇੱਕ ਪਾਸੇ ਤਾਂ ਨਕੋਦਰ ਵਾਲੀ ਜਿਹੜੀ ਐਮਐਲਏ ਆ ਬੀਬਾ, ਉਹ ਕਿਸਾਨ ਜਥੇਬੰਦੀਆਂ ਨੂੰ ਨਾ ਆਪਾਂ ਕਹਿ ਲਈਏ ਵੀ ਸਿੱਧਾ ਕਿਸਾਨ ਜਥੇਬੰਦੀਆਂ ਨੂੰ ਤਾਂ ਚਲੋ ਮੁਖਾਤਬ ਹੋ ਰਹੀ ਹੈ ਵੀ ਹਰੀਆਂ ਪੱਗਾਂ ਵਾਲੇ ਆ ਜਾਂਦੇ ਆ।
ਹੂੰ ਹੂੰ
ਬੀਬਾ ਜੀ, ਤੁਹਾਨੂੰ ਇਹ ਨਹੀਂ ਪਤਾ ਕਿ ਇਹ ਜਿਹੜਾ ਸਮਾਂ ਇਹ ਚੱਲ ਰਿਹਾ ਹੈ, ਜਿਸ ਦੌਰ ਦੇ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ, ਜਦੋਂ ਇਹ ਨਿਕਲ ਗਿਆ ਸਾਰਾ ਕੁਝ, ਪ੍ਰਮਾਤਮਾ ਕਰੇ ਜਲਦੀ ਠੀਕ ਹੋ ਜਾਈਏ ਆਪਾਂ ਸਾਰੇ ਇਹਨਾਂ ਹਾਲਾਤਾਂ ਦੇ ਵਿੱਚੋਂ।
ਹੂੰ ਹੂੰ ਹੂੰ
ਜੇ ਇਹ ਹਰੀਆਂ ਪੱਗਾਂ ਵਾਲੇ ਬੀਬਾ ਜੀ ਨਕੋਦਰ ਤੁਹਾਡੀ ਰਿਹਾਇਸ਼ ਦੇ ਅੱਗੇ ਆ ਕੇ ਬੈਠ ਗਏ ਨਾ, ਤਾਂ ਫਿਰ ਪਤਾ ਲੱਗੂ ਕਿ ਕਿਹੜੇ ਭਾਅ ਵਿਕਦੀ ਆ ਹਰਿਆਂ ਹਰੀਆਂ ਪੱਗਾਂ ਵਾਲਿਆਂ ਦੀ।
ਹੂੰ ਹੂੰ
ਅਸਲ ਗੱਲ। ਦੂਜੀ ਗੱਲ, ਜਿਹੜੇ ਲੋਕ ਟਰੋਲ ਵੀ ਕਰ ਰਹੇ ਆ ਮੁੱਖ ਮੰਤਰੀ ਸਾਹਿਬ ਨੂੰ, ਕਈ ਕਹਿੰਦੇ ਨੇ ਕਿ ਐਕਟਰ ਤਾਂ ਬਹੁਤ ਵਧੀਆ ਸੀਗੇ ਮੁੱਖ ਮੰਤਰੀ, ਪੁਰਾਣੇ ਐਕਟਰ ਨੇ, ਬੀਬਾ ਜੀ ਵੀ ਐਕਟਰ ਬਹੁਤ ਵਧੀਆ ਨਿਕਲੇ, ਅੱਥਰੂ ਨਿਕਲੇ ਦੋਵਾਂ ਦੀਆਂ, ਮਤਲਬ ਸਕ੍ਰਿਪਟਡ ਲੱਗਦਾ।
ਹੂੰ ਹੂੰ ਹੂੰ
ਜੇ ਸਕ੍ਰਿਪਟਡ ਵੀ ਸੀ ਸੁਖਮਨ, ਤਾਂ ਮਤਲਬ ਮੈਂ ਤੁਹਾਡੀ ਉਸ ਗੱਲ ਨਾਲ ਬਿਲਕੁਲ ਸਹਿਮਤ ਆ ਵੀ ਚੰਗੇ ਭਲੇ ਬੰਦਿਆਂ ਦੇ ਅੱਥਰੂ ਨਿਕਲੇ ਆਉਂਦੇ ਆ ਉੱਥੇ ਜਾ ਕੇ, ਯਾਰ ਧਾਰ ਨਿਕਲਦੀ ਆ ਉੱਥੇ ਜਾ ਕੇ।
ਹੂੰ ਬਿਲਕੁਲ।
ਫੇਰ ਕੀ ਹੋਇਆ ਜੇ ਉਹਨਾਂ ਦਾ ਦੁੱਖ ਦਰਦ ਸਾਹਮਣੇ ਆ ਗਿਆ, ਜੇ ਉਹ ਬੀਬੀ ਆਪਣੀ ਬਰਾਦਰੀ ਦਾ ਦਰਦ ਦੱਸਦੀ ਦੱਸਦੀ ਜੇ ਅੱਖਾਂ 'ਚ ਅੱਥਰੂ ਆ ਗਏ ਤੇ ਮੁੱਖ ਮੰਤਰੀ ਵੀ ਭਾਵੁਕ ਹੋ ਗਏ, ਤਾਂ ਇੰਨਾ ਟਰੋਲ ਨਾ ਕਰੋ।
ਹੂੰ ਹੂੰ
ਘੱਟੋ ਘੱਟ ਇਹੋ ਜਿਹੇ ਮੌਕਿਆਂ ਦੇ ਉੱਤੇ ਜਿਸ ਮੌਕੇ ਨੂੰ ਸਾਂਭਣ ਦੀ ਜ਼ਰੂਰਤ ਹੈ, ਜਿੰਨੀ ਕੁ ਵੀ ਚਾਰਾਜੋਈ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਸਰਕਾਰ ਕੋਸ਼ਿਸ਼ ਕਰ ਰਹੀ ਹੈ। ਬੇਸ਼ੱਕ ਮੈਂ ਇੱਕ ਗੱਲ ਦਾਅਵੇ ਨਾਲ ਕਹਿ ਰਿਹਾ ਕਿ ਸਰਕਾਰ ਨਾਲੋਂ ਵੱਧ ਪੰਜਾਬੀਆਂ ਨਾਲ ਪੰਜਾਬ ਖੜਾ ਹੈ, ਪੰਜਾਬ ਨਾਲ ਪੰਜਾਬੀ ਖੜੇ ਆ, ਦੁਨੀਆ ਭਰ ਚ ਵਸਦੇ ਪੰਜਾਬੀ ਖੜੇ ਆ ਕੇ।
ਹੂੰ ਹੂੰ ਹੂੰ
ਮੁੱਖ ਮੰਤਰੀ ਨਾਇਬ ਸਿੰਘ ਸੈਣੀ ਹਰਿਆਣਾ ਦੇ ਪੰਜਾਬੀ ਨੇ, ਬਿਲਕੁਲ ਨਾਲ ਲੱਗਦਾ ਉਹਨਾਂ ਦਾ ਇਲਾਕਾ ਜਿਹੜਾ ਆਪਣੇ ਚੰਡੀਗੜ੍ਹ ਦੇ ਬਿਲਕੁਲ ਦਸ ਬਾਰਾਂ ਪੰਦਰਾਂ ਕਿਲੋਮੀਟਰ ਤੇ ਉਹਨਾਂ ਦਾ ਪਿੰਡ ਪੈਂਦਾ ਹੈ ਨਾ, ਉਹਨਾਂ ਦਾ ਹਲਕਾ ਪੈਂਦਾ, ਉਹ ਵੀ ਆਪਣੇ ਨਾਲ ਆ ਕੇ ਖੜੇ ਨੇ।
ਹੂੰ ਬਿਲਕੁਲ ਬਿਲਕੁਲ।
ਹੋਰ ਬਹੁਤ ਸਾਰੇ ਬਾਲੀਵੁੱਡ ਵਾਲੇ ਸਾਰੇ ਆਪਣੇ ਨਾਲ ਆ ਕੇ ਖੜ ਗਏ, ਜਿੰਨੇ ਪੰਜਾਬੀ ਨੇ ਉੱਥੋਂ ਨਾਲ ਆ ਕੇ ਖੜ ਗਏ।
ਹੂੰ
ਸੋ ਮੈਂ ਕਹਿ ਰਿਹਾ ਕਿ ਟਰੋਲ ਮਹਿਕਮੇ ਨੂੰ ਵੀ ਮੈਂ ਇਹ ਗੱਲ ਕਹਿ ਰਿਹਾ, ਬੇਨਤੀ ਉਹ ਕਰ ਸਕਦੇ ਹਾਂ ਇਸ ਵਕਤ ਤਾਂ ਇਹ ਮੁੱਦਾ ਬਣਾਉਣ ਦੀ ਗੱਲ ਨਹੀਂ ਹੈ ਕਿ ਕੌਣ ਰੋ ਪਿਆ ਜਾਂ ਕੌਣ ਨਹੀਂ ਰੋ ਪਿਆ।
ਹੂੰ ਹੂੰ
ਹਾਂ, ਜਿਸ ਗੱਲ ਦਾ ਮੁੱਦਾ ਬਣਨਾ ਚਾਹੀਦਾ ਉਸ ਵਿਧਾਇਕਾਂ ਨੂੰ ਆਪਣੀ ਜ਼ੁਬਾਨ, ਆਪਣੇ ਜਜ਼ਬਾਤ ਦੇ ਉੱਤੇ ਕਾਬੂ ਰੱਖਣਾ ਚਾਹੀਦਾ ਸੀ ਤੇ ਅੱਗੇ ਨੂੰ ਵੀ ਰੱਖਣਾ ਪਵੇਗਾ। ਜੇ ਕਾਬੂ ਨਾ ਰੱਖਿਆ ਤਾਂ ਇਹ ਹਰੀਆਂ ਪੱਗਾਂ ਤੇ ਹਰੇ ਝੰਡੇ ਬੀਬਾ ਜੀ ਤੁਹਾਡੇ ਤੁਹਾਡੇ ਦਰਵਾਜ਼ੇ ਅੱਗੇ ਜਦੋਂ ਆ ਗਏ ਫਿਰ ਬਹੁਤ ਮੁਸ਼ਕਲ ਹੋ ਜਾਏਗੀ।
ਹੂੰ
ਇਸ ਵਕਤ ਆਪਾਂ ਅਰਦਾਸ, ਆਸ ਤੇ ਦੁਆ ਕਰੀਏ ਸਾਰੇ ਕਿ ਇਹ ਮੁੱਦਾ ਜਿਹੜਾ ਪੰਜਾਬ ਦਾ ਬਹੁਤ ਵੱਡਾ ਬਣ ਗਿਆ ਵੀ ਪੰਜਾਬ ਇਸ ਵਕਤ ਪਾਣੀ ਦੀ ਮਾਰ ਥੱਲੇ ਆ, ਔਰ ਜਦੋਂ ਪਾਣੀ ਉੱਤਰ ਗਿਆ ਉਦੋਂ ਬਾਅਦ ਮਹਾਮਾਰੀ ਦੀ ਮਾਰ ਥੱਲੇ ਆਏਗਾ।
ਹੂੰ ਹੂੰ ਬਿਲਕੁਲ।
ਇਹ ਮੁੱਦਾ ਹੈ ਚੱਕਣ ਵਾਲਾ ਜਿਹੜਾ ਫਰਕ ਪਾਵੇਗਾ।
ਹੂੰ
ਹੁਣ ਦੇ ਹਾਲਾਤਾਂ ਨਾਲ ਤਾਂ ਆਪਾਂ ਸਿੰਝੀ ਜਾ ਰਹੇ ਹਾਂ। ਹਰਜੀਤ ਹਰਮਨ ਹੋਰੀ ਦਿੱਲੀ ਕਿਸ਼ਤੀਆਂ ਖਰੀਦਣ ਗਏ ਹੋਏ ਨੇ ਜਿਹੜੇ ਪੰਜਾਬੀ ਦੇ ਗਾਇਕ ਨੇ, ਬਾਕੀ ਸਾਰੇ ਵੀ ਸਭ ਨੇ ਆਪਣੀ ਆਪਣੀ ਮਦਦ ਕੀਤੀ ਹੈ, ਹਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਮੈਂ ਮਤਲਬ ਕਿਸੇ ਇੱਕ ਸਪੈਸੀਫਿਕ ਦਾ ਨਾਂ ਨਹੀਂ ਲੈ ਰਿਹਾ, ਪਰ ਹਾਲਾਤ ਇਸ ਤੋਂ ਬਦਤਰ ਹੋਣਗੇ ਜਦੋਂ ਪਾਣੀ ਉੱਤਰ ਜਾਏਗਾ।
ਹੂੰ ਬਿਲਕੁਲ, ਜਿੱਥੇ ਰੇਗ ਕਈ ਕਈ ਫੁੱਟ ਰੇਗ ਭਰ ਗਈ, ਹੂੰ
ਉਸ ਤੋਂ ਬਾਅਦ ਦੇਖਾਂ ਰੇਤਾ ਭਰ ਗਿਆ ਬਾਈ ਜੀ, ਜਿਹੜੇ ਜਿਹੜੀ ਜਿਹੜੀ ਨੀਂਹ ਦੇ ਵਿੱਚ ਦਸ ਦਸ ਦਿਨ ਪਾਣੀ ਖੜ ਗਿਆ, ਪੰਦਰਾਂ ਦਿਨ ਪਾਣੀ ਖੜ ਗਿਆ, ਉਹ ਘਰ ਨੇ ਕਦੋਂ ਬਚਣਾ?
ਜਾਂ ਫਿਰ ਜਿੱਥੇ ਦਰਿਆ ਵਗਿਆ ਉਹ ਜ਼ਮੀਨਾਂ ਕਈ ਕਈ ਫੁੱਟ ਹੜਾ ਕੇ ਵੀ ਲੈ ਗਿਆ, ਹੂੰ
ਹੜਾ ਕੇ ਵੀ ਲੈ ਗਿਆ। ਕਈ ਥਾਂ ਰੇਤਾ ਜਮ੍ਹਾਂ ਹੋ ਗਿਆ, ਦਸ ਦਸ ਫੁੱਟ ਜਮ੍ਹਾਂ ਹੋ ਜਾਣਾ। ਕਈ ਥਾਂ ਜ਼ਮੀਨ ਇੰਨੀ ਡੂੰਘੀ ਹੋ ਜਾਣੀ ਹੈ ਕਿ ਉੱਥੇ ਮਿੱਟੀ ਪਾਉਣੀ ਪੈਣੀ ਹੈ ਦੁਬਾਰਾ ਤੋਂ ਉਪਜਾਊ ਸ਼ਕਤੀ ਤੇਜ਼ ਕਰਨ ਵਾਸਤੇ।
ਹੂੰ ਬਿਲਕੁਲ।
ਮਤਲਬ ਕਿ ਸਮੱਸਿਆਵਾਂ ਇਦੋਂ ਬਾਅਦ ਸ਼ੁਰੂ ਹੋਣੀਆਂ ਨੇ।
ਹੂੰ
ਇੱਕ ਗੱਲ ਮੈਨੂੰ ਅੱਜ ਪਤਾ ਲੱਗੀ ਦੁਬਾਰਾ ਨਵੀਂ ਕਿ ਜਿਹੜੇ ਪਸ਼ੂ ਨੇ, ਜਿੰਨੇ ਕੁ ਪਸ਼ੂ ਪਾਣੀ ਦੇ ਥੱਲੇ ਮਰੇ ਪਏ ਨੇ, ਉਹਨਾਂ ਦਾ ਇਹ ਨਿਪਟਾਰੇ ਦੇ ਲਈ ਪੰਜਾਬ ਸਰਕਾਰ ਕੋਲੇ ਕੋਈ ਲੋੜੀਂਦਾ ਪ੍ਰਬੰਧ ਨਹੀਂ ਹੈ।
ਹੂੰ
ਮੁੱਦਾ ਤਾਂ ਇਹ ਹੈ ਚੁੱਕਣ ਵਾਲਾ ਕਿ ਉਹ ਜਿਹੜੇ ਪਸ਼ੂ ਮਰ ਚੁੱਕੇ ਨੇ ਉਹਨਾਂ ਦਾ ਪ੍ਰਬੰਧ ਕੀ ਕੀਤਾ ਜਾਏਗਾ?
ਹੂੰ ਹੂੰ
ਕੀ ਉਹਨਾਂ ਨੂੰ ਸਾੜਿਆ ਜਾਏਗਾ?
ਹੂੰ ਹੂੰ
ਅੱਗ ਦੇ ਵਿੱਚ ਸਾੜਿਆ ਜਾਏਗਾ, ਫਿਰ ਹਵਾ ਦੇ ਵਿੱਚ ਜਾਏਗੀ? ਇੱਕ ਮਸ਼ੀਨ ਆਉਂਦੀ ਹੈ ਬੜੇ ਖਾਸ ਕਿਸਮ ਦੀ, ਉਹ ਪੰਜਾਬ ਸਰਕਾਰ ਕੋਲ ਹੈ ਹੀ ਨਹੀਂ, punjab government ਕੋਲ ਹੈ ਹੀ ਨਹੀਂ, ਜਿਸ ਮਸ਼ੀਨ ਦੇ ਵਿੱਚ ਜਿਹੜੇ ਜਿਹੜੇ ਮਰੇ ਹੋਏ ਪਸ਼ੂ ਨੇ ਉਹਨਾਂ ਨੂੰ ਸਾੜਿਆ ਜਾਵੇ ਤੇ ਉਹ ਹਾਈਜੀਨਿਕ ਤਰੀਕੇ ਨਾਲ ਸਾਰਾ ਨਿਪਟਾਰਾ ਹੋ ਸਕੇ ਤੇ ਕੋਈ ਬਿਮਾਰੀ ਹਵਾ ਦੇ ਰੂਪ ਦੇ ਵਿੱਚ ਜਾਂ ਕਿਸੇ ਹੋਰ ਤੰਤ ਦੇ ਰੂਪ ਦੇ ਵਿੱਚ ਅੱਗੇ ਨਾ ਫੈਲੇ।
ਹੂੰ ਹੂੰ
ਮੁੱਦਾ ਤਾਂ ਇਹ ਚੱਕਣ ਵਾਲਾ ਜਿਹੜਾ ਫਰਕ ਪਾਏਗਾ। ਤੇ ਬੀਬਾ ਮੁੱਦਾ ਚੱਕ ਰਹੀ ਹੈ ਕਿ ਹਰੀਆਂ ਪੱਗਾਂ ਵਾਲੇ ਆ ਕੇ ਵਿੱਚ ਆਪਣੀਆਂ ਲੱਤਾਂ ਫਸਾ ਲੈਂਦੇ ਨੇ।
ਹੂੰ
ਬੀਬਾ ਜੀ, ਇਹ ਹਰੀਆਂ ਪੱਗਾਂ ਵਾਲਿਆਂ ਦੇ ਟਰੈਕਟਰ ਹੀ ਨੇ, ਕਿਸੇ ਜਥੇਬੰਦੀ ਦਾ ਕੋਈ ਹੋਵੇ ਨਾ ਹੋਵੇ, ਕਿਸੇ ਨਾ ਕਿਸੇ ਨਾਲ ਕੋਈ ਨਾ ਕੋਈ ਹਮਦਰਦੀ ਰੱਖਦਾ ਹੀ ਹੈ।
ਹੂੰ ਹੂੰ ਹੂੰ
ਇਹ ਹਰੀਆਂ ਪੱਗਾਂ ਵਾਲੇ ਨੇ ਜਿਹੜੇ ਆ ਕੇ ਖੜ ਗਏ ਨੇ, ਜਿਹੜੇ ਪਿੰਡਾਂ ਦੇ ਵਿੱਚ ਅੜ ਗਏ ਨੇ, ਪਾਣੀ ਦੇ ਅੱਗੇ ਵੀ, ਕੁਦਰਤ ਅੱਗੇ ਵੀ, ਹਰ ਰੋਜ਼ ਵਾਹਿਗੁਰੂ ਦਾ ਭਾਣਾ ਮੰਨ ਕੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ।
ਹੂੰ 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 ਤਾਂ ਬਹੁਤ ਧੰਨਵਾਦ ਪ੍ਰਿੰਸ ਜੀ ਇਸ ਮਸਲੇ ਦੇ ਉੱਪਰ ਚਰਚਾ ਕਰਨ ਦੇ ਲਈ।
ਸ਼ੁਕਰੀਆ।